ਮੈਂ ਗੁਰਮੀਤ ਸਿੰਘ ਕਰਨਾਮੇ ਦਾ ਇਹ ਸਰਪੰਚੋ ਸਰਪੰਚਾਂ ਮੌਕੇ ਤੇ ਇਹ ਜੱਥ ਹੋਈ ਹੈ ਇਹਨਾਂ ਨਾਂ ਕੀ ਉਮਰ ਕਿੰਨੀ 50 ਸਾਲ ਉਮਰ ਆਦੀ ਬਲਬੀਰ ਸਿੰਘ ਨਾਂ ਛਾਬੀ ਛੋਟਾ ਨਾ ਕੀ ਲੱਗਦਾ ਤੁਹਾਡੇ ਛੋਟਾ ਬਰਾ ਕੀ ਗੱਲ ਹੋਈ ਹੈ ਕੋਈ ਗੱਲ ਨਹੀਂ ਹਨ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ ਕੋਈ ਯਾਰ ਨਹੀਂ ਇਹਦਾ ਜੀ ਹਾਂਜੀ ਪਿਆ ਕੀ ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਕਿ ਇਹਨੇ ਕਿਹੜੀ ਜਗ੍ਹਾ ਹੈ ਇਹ ਸੂਲਪੁਰ ਪਿੰਡ ਪਿੰਡਾਂ ਚ ਕਿਹੜੀ ਗੁਰਦੁਆਰਾ ਲੱਗੇ ਕਿੰਨੇ ਵਜੇ ਦੀ ਗੱਲ ਹੈ ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵਜਿਆ ਸਾਨੂੰ ਨਹੀਂ ਕੋਈ ਪਤਾ ਰੇਤ ਘਰੋਂ ਨਿਕਲਿਆ ਕਿਤੇ 9 ਵਜੇ ਨਾ ਆ ਗਿਆ ਸੀ ਹਾਂਜੀ ਵੀ ਆਏ ਦੋ ਬੇਟਾ ਇੱਕ ਬੇਟੀ ਜਦੇ ਕੋਈ ਰੰਜਿਸ਼ ਕਿੰਦਾ ਕੋਈ ਰੰਜਿਸ਼ ਨਹੀਂ ਦੀ 45 ਪਹੁੰਚੀ ਮੋਕੇ ਤੇ ਹਾਂਜੀ ਹਾਂਜੀ ਪਹੁੰਚੀ ਹੈ ਹਾਂਜੀ ਕੀ ਗੰਦੀਪੁਰ ਸਾਬ ਹਾਂ ਦੇ ਆਪਣੀ ਸ਼ਾਨਬੀਨ ਗੰਡੇ ਤੁਹਾਨੂੰ ਸ਼ੱਕ ਨਹੀਂ ਨਹੀਂ ਕੋਈ ਸ਼ੱਕ ਨਹੀਂ ਕੀਤੇ ਚਲਵੀਰ ਸਿੰਘ ਆ ਪੰਜ ਗਰਾਈਆਂ ਦਾ ਪਿੱਛੋਂ ਪਿੰਡ ਦਾ ਕਰਨਾਮੇ ਦਾ ਪੰਜਗਰਾਈਾ ਢੇ ਤੇ ਦੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਰਾਤੀ ਕਰੀਬ 9:00 ਦੇ ਕਰੀਬ ਉਥੋਂ ਉਤਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੁਹਾਂ ਘੰਟਾ ਕੋ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ ਆ ਕੇ ਮੌਕੇ ਤੇ ਵੇਖਿਆ ਨਜ਼ਦੀਕ ਹੋਰ ਵੀ ਪਏ ਨੇ ਕਿ ਅਸੀਂ ਫੋਰੈਂਸਿਕ ਸਾਈਟ ਦੀ ਟੀਮ ਇੰਤਜ਼ਾਰ ਕਰਦੇ ਪਏ ਬਾਕੀ ਦੌਸਤਗਾਰ ਤੇ ਦੂਸਰੇ ਕਰਦੇ ਪਏ ਤਫਤੀਸ਼ ਕਰ ਰਹੇ ਹਾਂ ਜੀ ਕਿੰਨੀਆਂ ਗੋਰੀਆਂ ਛੋਰੀਆਂ ਹੁਣ ਖੋਲ ਤੇ ਇੱਥੇ ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਲੇ ਬਸ ਹਾਂਜੀ ਨਹੀਂ ਕੋਈ ਰੰਜਿਸ਼ ਨਹੀਂ ਹੈਗੀ